ਚੈਲੈਂਜਿੰਗ ਕਾਮ ਸੀ ਬੇਸ਼ੱਕ ਵੇਖੋ ਇਹ ਚੋਰੀ ਹੈ ਦੇਖੋ ਦੇਖੋ ਕੰਮ ਦੇ ਕੋਈ ਵੀ ਆ ਸਾਡਾ ਕੰਮ ਤੇ ਮਿਹਨਤਾਂ ਹਰ ਕੰਮ ਚ ਕਰਨੀ ਪੈਂਦੀ ਹੈ ਵਸੇ ਅਸੀਂ ਆਪਣੇ ਦਿਲੋਂ ਮਿਹਨਤ ਕਰੀਦੀ ਹੈ ਤੇ ਵੈਸੇ ਇਹ ਵੀਰ ਦਾ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਨਹੀਂ ਉਹ ਪਾ ਜਾ ਤੇ ਜਦੋਂ ਅਸੀਂ ਵੀਡੀਓ ਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ ਚੋਂ ਆਟੋ ਚੋਂ ਬਾਹਰ ਕੱਢਣ ਲਿਆ ਵਾ ਕੱਢ ਕੇ ਸੁੱਟਿਆ ਵੈਨੂੰ ਬਿਉਸ਼ ਕਰਕੇ ਤੇ ਬਹੁਤ ਦੁੱਖ ਲੱਗਾ ਫਿਰ ਉਦੋਂ ਤੇ ਹੀ ਜਿੰਨੇ ਤਰੀਕ ਪਛਾਦ ਦਿਆ ਉਦੋਂ ਹੀ ਇਹ ਚੀਜ਼ਾਂ ਦੇ ਤੁਰੇ ਸੀਗੇ ਸਾਡੇ ਹੈਗੇ ਨੇ ਸਾਈਬਰ ਕ੍ਰਾਈਮ ਦੇ ਜਯਦੇਵਿੰਦਰ ਸਿੰਘ ਨੇ ਸਾਡੇ ਅਪਰੇਟਰ ਨੇ ਬਹੁਤ ਵਧੀਆ ਉਹਨਾਂ ਨੇ ਵੀ ਸਾਨੂੰ ਗਾਂ ਗਾਂ ਗਾਈਡ ਜਿੱਦਾਂ ਕਰਦੇ ਰਿਹਾ ਉਦਾਂ ਸੀ ਉਹਨਾਂ ਦੇ ਗਾਈਡ ਤੇ ਉਹ ਫਿਰ ਦੋ ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ ਜਯਦੇਵਿੰਦਰ ਸਿੰਘ ਅਜੇ ਮੈਂ ਵੇਖੋ ਇਹਦਾ ਰਮਾਂ ਲੈਣ ਲੱਗੇ ਇੱਕ ਦਿਨ ਦਾ ਹੋਰ ਵੀ ਜੇ ਸਾਨੂੰ ਹੋ ਸਕਦਾ ਪਿਆਸ ਆ ਕੋਈ ਨਾ ਕੋਈ ਜਿਹੜੀ ਕੋਈ ਹੋਰ ਵੀ ਇਹਨੇ ਵਾਰਦਾਤਾਂ ਕੀਤੀ ਹੋਣਗੀਆਂ ਹਾਂਜੀ ਗਰੀਬ ਮੈਂ ਤਾਂ ਭਾਈ ਇਹ ਪਰ ਨਸ਼ਾ ਕਰਦੇ ਨੇ ਨਸ਼ੇ ਦੇ ਵਿੱਚ ਹੋ ਗਏ ਗੋਲੀ ਲੈਤਾ ਖਾਈ ਕਿਥੇ ਵਰਤੀ ਕੀਤਾ ਕੇ ਮੈਨੂੰ ਪਾਖ ਦਿੰਦਾ ਹੈ ਹਾਂਜੀ ਕੀ ਪਾਖ ਦਿੰਦਾ ਹੈ ਨਸ਼ਾ ਜੋ ਉਹ ਗੋਲੀ ਨਾਲ ਖਾਣੇ ਉਹ ਕਰਦੇ ਇਹਨੂੰ ਕੀ ਪਾਖ ਦਿੰਦਾ ਨਸ਼ਾ ਹਾਂਜੀ ਇਹਨੂੰ ਕੀ ਪਾਖ ਦਿੰਦਾ ਚਾਚ ਉਹ ਜਿਹੜੀ ਮੈਂ ਖਾਧੀ ਫਿਰ ਹੋਰ ਕਿਦਿਕ ਚੁੱਕੇ ਤੇ ਇਹੋ ਜੀ ਪਹਿਲਾ ਚਾਂਸ ਹੈ ਮੇਰੀ ਜ਼ਿੰਦਗੀ ਦੇ ਜਦ ਮੇਰੀ ਨੀਂਵ 50 ਸਾਲ ਅੰਬਸਾ ਰਹਿਣ ਤੇ ਹੋ ਗਿਆ ਕੋਈ ਗੱਲ ਨਹੀਂ ਕੋ ਬਾਜ਼ੀਆ ਮੈਂ ਵੀ ਭੁੱਖੇ ਨੇ ਕੀਤਾ ਜੀ ਤੁਸੀਂ ਸਰ ਕੇ ਇਸੇ ਤੁਸੀਂ ਬੜੇ ਹਾਂ ਇਸ ਨੂੰ ਹੱਲ ਕਰਨ ਚ ਕਿੰਨੀ ਮਿਹਨਤ ਕਿੰਨੀ ਗ ਮੁਸ਼ਕਲ ਦੇਖੋ ਮਿਹਨਤ ਇਸ ਕੇਸ ਨੂੰ ਹੱਲ ਕਰਨ ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲਿੱਤੀ ਹੈ ਸੀਸੀਟੀਵੀ ਐਨਸ ਫੁਟੇजेस ਵਗੈਰਾ ਸਾਰੀਆਂ ਚੈੱਕ ਕੀਤੀਆਂ ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਹਾਂ ਤੇ ਮਿਹਨਤ ਹਰ ਕੇਸ ਤੇ ਲੱਗਦੀ ਹੈ ਤੇ ਇਹਦੀ ਹੈਲਪ ਕਰਨ ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ ਸਮਝ ਲਓ ਕਿ ਇੱਕ ਪਰਿਵਾਰ ਦੇ ਵਿੱਚ 10 ਜੀਵੇ ਉਹਦੀ ਦੀ ਰੋਟੀ ਚਾਹੀਦੀ ਹੈ ਉਹਨਾਂ ਵੀ ਜਿਹੜਾ ਦਾਵਾ ਵੀ ਆਕੇ ਕਿਤੇ ਨਾ ਕਿਤੇ ਕੰਮ ਕਰਦੇ ਬਿਲਕੁਲ ਤੇ ਅਸੀਂ ਥੈਂਕ ਯੂ ਕਰਾਂਗੇ ਆਪਣੇ ਐਸਐਸਪੀ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਮਤਲਬ ਇਨਸਟਰਕਸ਼ਨਸ ਪ੍ਰੋਵਾਈਡ ਕੀਤੀਆਂ ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਵੀ ਪੂਰਾ ਐਫਰਟ ਲਗਾਇਆ ਤੇ ਸਾਡੀ ਪੂਰੀ ਟੀਮ ਨੇ ਬਹੁਤ ਮਤਲਬ ਸੈਟੀਸਫੈਕਟਰੀ ਕੰਮ ਕੀਤਾ ਤੇ ਜਿਹਦੇ ਕਰਕੇ ਇਹਦਾ ਇਸ ਹੈਂਡੀਕੈਪਡ ਪਰਸਨ ਦਾ ਅੱਜ ਈ ਰਿਕਸ਼ਾ ਲੱਭ ਸਕੇ ਜੀ ਬਿਲਕੁਲ ਇਹ ਦੇਖੋ ਲਿੱਕ ਅਸੀਂ ਹੋਰ ਰਿਕਸ਼ਾ ਮਤਲਬ ਆਟੋ ਰਿਕਸ਼ਾ ਮਤਲਬ ਬ੍ਰਾਮਤ ਕੀਤਾ ਆ ਤੇ ਅਸੀਂ ਕਰ ਰਹੇ ਆ ਹੋਰ ਵੀ ਇਨਵੈਸਟਿਗੇਟ ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰ ਦਾ ਤਾਂ ਹੋਰ ਵੀ ਕੀਤੀਆਂ ਆ ਜਿਸ ਨੂੰ ਅਸੀਂ ਮਤਲਬ ਕਰ ਰਹੇ ਆ ਇਨਵੈਸਟਿਗੇਟ ਕਰ ਰਹੇ ਆ ਤੇ ਔਨ ਰਿਕਾਰਡ ਲਿਆਵਾਂਗੇ ਅਰਾਜਮ ਸਰ ਇਹ ਕਦੋਂ ਲਿਆ ਸੀ ਰਿਕਸ਼ਾ ਤੇ ਕੀ ਹੋਇਆ ਸੀ ਇਹ ਸਰ ਮੈਂ ਦਿਵਾਲੀ ਤੇ ਲਿਆ ਹੈ ਅੱਛਾ ਤੇ 31 ਤਰੀਕ ਨੂੰ ਮੈਂ ਸਾਇਦ ਥੋੜੀ ਥੋੜੀ ਵਾਰਚ ਵੀ ਹੁੰਦੀ ਸੀ ਤੇ ਮੈਂ ਗਾਂਧੀ ਚੌਕ ਆ ਕੇ ਉਲੋਤਾ ਪੋਲਤੇ ਇਹਨਾਂ ਮੈਨੂੰ ਸ਼ੈਰ ਤੋਂ ਆਵਾਜ਼ ਲਗਾਈ ਵੀ ਮੈਂ ਆ ਜਾ ਉਹ ਤੇਰਾ ਦੇਰਾ ਜੋ ਤੇ ਇਧਰ ਆ ਕੇ ਮੈਨੂੰ ਕਹਿੰਦੇ ਆ ਕਿ ਮਿਲਕ ਘੁੰਮ ਨਹੀਂ ਜਾਣਾ ਮੈਂ ਕੋਈ ਨਹੀਂ ਚੱਲ ਜਾਾਂਗੇ ਤੇ ਇਹਨਾਂ ਮੈਨੂੰ ਪੈਸੇ ਪੁੱਛੇ ਆ ਮੈਂ 400 ਰੁਪਿਆ ਗਿਆ ਵਾ ਪਹਿਲਾਂ ਕਹਿੰਦੇ 400 ਜ਼ਿਆਦਾ ਮੈਂ ਹੈ ਨਹੀਂ ਜ਼ਿਆਦਾ ਨਹੀਂ ਹੋ ਟਾਈਮ ਵੀ ਲੱਗਣਾ ਉੱਥੇ ਵੀ ਟਾਈਮ ਸਾ이드 ਲੱਗ ਸਕਦਾ ਮੈਂ ਹੈ ਇੰਨਾ ਟਾਈਮ ਹੈ ਸਾ이드 ਮੈਂ ਘਰ ਚ ਫੇਰ ਚੱਲ ਜਾਣਾ ਹੈ ਉਹ ਫੇਰ ਲਾ ਕੇ ਤੇ ਮੈਨੂੰ ਕਹਿੰਦੇ ਚੱਲ ਠੀਕ ਆ ਤੋਂ ਉੱਥੋਂ ਬਿਠਾ ਲਿਆ ਵਾ ਮੇਰੇ ਰਸਤੇ 'ਚ ਜੇ ਦੋਟਾ ਬਿਆਏ ਇਹਨਾਂ ਕਹਿਆ ਚਾਹ ਪੀਣੀ ਹੈ ਮੈਂ ਚੱਲ ਕੋਈ ਗਾੜੀ ਜਾ ਕੇ ਪੀਣੀ ਹੈ ਹੈਗੇ ਤੇਰੀ ਮੈਂ ਵੱਡਾ ਸਿਆਰੇ ਮੈਂ ਤੋਂ ਇਹ ਕੈਮਰਾ ਵੇਖਿਆ ਮੈਂ ਉੱਤੇ ਪਿੱਛੇ ਵਿਆਹ ਸਰ ਤੇ ਖਲਾਟਾ ਜਾ ਕੇ ਵਿਆਹ ਕਰਕੇ ਉਧਰੋਂ ਉਧਾਈ ਤੇ ਇਹਨੇ ਚਾਹ ਵੱਲੋਂ ਕਿਹਾ ਵਾ ਸਾਇਦ 50 ਰੁਪਏ ਦੇ ਜਾ ਕੇ ਆਏ ਨੇ ਤੇ ਉੱਤੇ ਪੱਤੀ ਪਵਾਈ ਆ ਤੇ ਬਸ ਉਹਨੇ ਮੰਗਰ ਉਹਨੇ ਮੰਗਰ ਲਿਆ ਕੇ ਰੱਖੀ ਆ ਤੇ ਮੈਂ ਚੱਕ ਉਸੇ ਵੀ ਲੈ ਲਈ ਟਾਈਮ ਵੀ ਨਹੀਂ ਨਾਲ ਆਇਆ ਨਹੀਂ ਨਹੀਂ ਟਾਈਮ ਤੇ ਬਾਅਦ ਚੋਂ ਮੈਂ ਕੱਢਣ ਦੀ ਗੱਲ ਹੋਈ ਬਾਅਦ ਵਿੱਚ ਮੈਨੂੰ ਪਤਾ ਨਹੀਂ ਚੱਲਿਆ ਵੀ ਕੀ ਹੋਇਆ ਵਾ ਬਸ ਇੱਥੋਂ ਤੱਕ ਤੇ ਮੈਨੂੰ ਪਤਾ ਹੀ ਨਹੀਂ ਜਦੋਂ ਤੱਕ ਮੈਂ ਕੱਢਿਆ ਪੁਲਿਸ ਨੇ ਲੱਭ ਦਿੱਤਾ ਨਿਰਮਨ ਜੀ ਕੀ ਖਿਆਲ ਆ ਸਰ ਤੁਹਾਨੂੰ ਪਤਾ ਹੀ ਆਪਣੀ ਚੀਜ਼ ਦੇ ਹਰ ਕੋ ਨੂੰ ਖੁਸ਼ੀ ਹੁੰਦੀ ਜੇ ਪੈਸੇ ਇੰਨੇ ਪੈਸੇ ਖਰਚੇ ਹੋਣ ਤੇ ਮਿਹਨਤ ਕੀਤੀ ਹੋਵੇ ਇਸ ਵਿੱਸ਼ਾ ਨਾਲ ਕਿੰਨੇ ਪਰਿਵਾਰ ਦੇ ਜੀ ਪਲਦੇ ਆ ਸਾਡੇ ਪਰਵਾਸੇ 10 ਜਾਣੀ ਹੋਣੀਆਂ ਜਨਾਬ ਤੋਂ ਇੱਕ ਤੋਂ ਰੋਟੀ ਖਾਣ ਹਾਂਜੀ ਸਾਰੇ ਸਾਢੇ 8000 ਤੇ 5000 ਰੁਪਏ ਜੀ ਨਾਲ ਲੱਭਦਾ ਫਿਰ ਕੀ ਕਰਨਾ ਸੇ ਸਰ ਪਤਾ ਨਹੀਂ ਕੀ ਹੋਣਾ ਹੈ ਕੀ ਨਹੀਂ ਹੋਣਾ ਇਹਨਾਂ ਤੋਂ ਮੈਨੂੰ ਵੀ ਨਹੀਂ ਪਤਾ ਕੀ ਕਹਿਣਾ ਚਾਹੋਗੇ ਪੁਲਿਸ ਸਰ ਮੈਂ ਬਹੁਤ ਬਹੁਤ ਥੈਂਕ ਯੂ ਧੰਨਵਾਦ ਕਿੰਨਾ ਵਾ ਕਿ ਇੰਨਾ ਮੇਰੇ ਹੈਲਪ ਕੀਤੀ ਹੈ ਕੋਈ ਇੰਨਾ ਥੋੜੀ ਕਿਤੇ ਕਰਉ ਨਹੀਂ ਸਕਦਾ ਜਿਨੇ ਇੰਨਾ ਦਿਨਾਂ ਤੇ ਹੈਲਪ ਕੀਤੀ ਮੇਰੀ